ਜਿਨ੍ਹਾਂ ਨੇ ਸਮਾਨ ਸੇਵਾ ਕੀਤੀ ਹੈ, ਸਤਿਗੁਰੂ ਜੀ ਮਿਹਰ ਕਰਨ, ਸਾਰੇ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਸੱਚੇ ਪਾਤਸ਼ਾਹ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਸੀ ਭਾਈ ਮੰਦਰ ਸਿੰਘ ਖਾਲਸਾ ਜੀ ਹੁਣਾਂ ਕੋਲ, ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ। ਭਾਈ ਸਾਹਿਬ ਜੀ ਪਿਛਲੇ ਲੰਮੇ ਸਮੇਂ ਤੋਂ ਗ੍ਰੰਥੀ ਸਿੰਘ ਦੇ ਵਜੋਂ ਸੇਵਾਵਾਂ ਨਿਭਾ ਰਹੇ ਨੇ। ਪਿਛਲੇ ਸਮੇਂ ਤੇ ਇਹਨਾਂ ਦੇ ਪਰਿਵਾਰ ਦਾ ਇੱਕ ਜੀ ਮੰਜੇ ਦੇ ਉੱਪਰ ਪਿਆ ਸੀ। ਇਸ ਬੇਟੀ ਨੇ ਬੜੇ ਹੀ ਸੇਵਾ ਭਾਵਨਾ ਦੇ ਨਾਲ ਸੇਵਾ ਹੈਗੀ ਆ ਉਹ ਬਿਮਾਰੀ ਦੀ ਹਾਲਤ ਵਿੱਚ ਕੀਤੀ ਸੀ। ਸਾਰਾ ਪਰਿਵਾਰ ਇਹਨਾਂ ਦਾ ਅੰਮ੍ਰਿਤਧਾਰੀ ਹੈ। ਬਾਬਾ ਜੀ ਖੁਦ ਜਿੱਥੇ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾ ਰਹੇ ਨੇ, ਉੱਥੇ ਨਾਲ ਸੰਗਤ ਨੂੰ, ਬੱਚਿਆਂ ਨੂੰ ਸੰਥਿਆ ਦੇ ਕੇ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੋੜ ਰਹੇ ਨੇ, ਜਿਸ ਕਰਕੇ ਅਸੀਂ ਇਹਨਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਪ ਸਭ ਸੰਗਤ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬੱਚੀ ਨੂੰ ਅੱਜ ਤੋਹਫੇ ਦੇ ਤੌਰ ਤੇ ਉਹਦਾ ਲੋੜੀਂਦਾ ਸਮਾਨ ਜਿੰਨਾ ਉਹਨੂੰ ਚਾਹੀਦਾ ਹੁੰਦਾ, ਇੱਕ ਆਮ ਘਰ ਦੇ ਵਿੱਚ ਬੱਚੀਆਂ ਨੂੰ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਜੋ ਉਹਨਾਂ ਨੂੰ ਲੋੜੀਂਦਾ ਸਮਾਨ ਚਾਹੀਦਾ ਹੁੰਦਾ ਹੈ, ਅੱਜ ਉਹ ਲੋੜੀਂਦੇ ਸਮਾਨ ਦੀ ਅਸੀਂ ਸੇਵਾ ਅੱਜ ਬੱਚੀ ਨੂੰ ਸਪੁਰਦ ਕਰਨ ਆਏ ਹਾਂ। ਤੇ ਨਾਲ ਹੀ ਅਸੀਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਜਿਹੜਾ ਵਿਆਹੁਤਾ ਜੀਵਨ ਆ ਅਗਲਾ, ਉਹ ਬਹੁਤ ਹੀ ਸੁਖਮਈ ਹੋਵੇ। ਪ੍ਰਮਾਤਮਾ ਹਰ ਇੱਕ ਤਰ੍ਹਾਂ ਦੀ ਕਿਰਪਾ ਇਹਨਾਂ ਦੇ ਉੱਤੇ ਬਣਾਈ ਰੱਖੇ। ਆਪ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।